ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਡਰ ਪੰਜਾਬੀ ਮੀਡੀਆ, ਤੁਹਾਡੇ ਨਾਲ ਆ ਗੁਰਪ੍ਰੀਤ ਸਿੰਘ ਚੱਠਾ। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ akali dal ਦੇ ਅਹਿਮ ਮਾਮਲਿਆਂ ਨੂੰ ਲੈ ਕੇ। ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ ਉਸ ਵਕਤ ਤੋਂ ਵੱਧ ਚੁੱਕੀਆਂ ਨੇ ਜਦੋਂ ਉਹਨਾਂ ਨੇ ਆਪਣਾ ਸਪਸ਼ਟੀਕਰਨ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋ ਕੇ ਸੌਂਪਿਆ। ਇਸ ਉੱਤੇ ਅਜੇ ਫੈਸਲਾ ਲੈਣਾ ਬਾਕੀ ਸੀ ਕਿ ਉਧਰੋਂ ਡੇਰਾ ਪ੍ਰੇਮੀ pardeep kaler ਵੱਡੇ ਖੁਲਾਸੇ ਕਰ ਦਿੰਦਾ ਹੈ ਬੇਅਦਬੀ ਮਾਮਲੇ ਨੂੰ ਲੈ ਕੇ, ਤਾਂ ਉਸ ਤੋਂ ਬਾਅਦ ਇੱਕ ਹੋਰ ਇੰਟਰਵਿਊ ਸਾਹਮਣੇ ਆਉਂਦਾ ਹੈ ਜਿਨ੍ਹਾਂ ਨੇ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਸੀਗੀ, ਜਸਟਿਸ Ranjit Singh, ਤਾਂ ਉਹਨਾਂ ਨੇ ਵੀ ਵੱਡੇ ਖੁਲਾਸੇ ਕੀਤੇ ਨੇ, ਭੇਤ ਖੋਲੇ ਨੇ akali dal ਦੇ। ਤਾਂ ਸਥਿਤੀ ਕੀ ਰਹਿਣ ਵਾਲੀ ਹੈ, akali dal ਦੀਆਂ ਕਿੰਨੀਆਂ ਕੁ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ, ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਪ੍ਰੋਗਰਾਮ 'ਚ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਸਵਾਗਤ ਹੈ ਜੀ, ਜੀ ਆਇਆਂ ਨੂੰ।
ਡਾਕਟਰ ਸਾਹਿਬ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ ਜੋ ਦੇਸ਼ ਤੇ ਵਿਦੇਸ਼ ਵਿੱਚ ਬੈਠ ਕੇ ਪ੍ਰੋਗਰਾਮ ਦੇਖ ਰਹੇ ਨੇ, ਉਹਨਾਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਨਪੁਰ ਸਾਹਿਬ, ਹੁਣ ਜਿਹੜਾ ਜਸਟਿਸ Ranjit Singh ਹੋਣਾ ਨੇ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦੌਰਾਨ ਭੇਤ ਖੋਲੇ ਨੇ ਬੇਅਦਬੀ ਮਾਮਲੇ ਨੂੰ ਲੈ ਕੇ, ਪੂਰਾ ਮਾਮਲਾ ਕੀ ਹੈ ਤੇ ਕਿਹੜੇ ਖੁਲਾਸੇ ਉਹਨਾਂ ਨੇ ਕੀਤੇ ਨੇ?
ਚੱਠਾ ਸਾਹਿਬ, ਜਸਟਿਸ Ranjit Singh ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਇੱਕ ਕਮਿਸ਼ਨ ਬਣਾਇਆ, ਜਿਹੜਾ ਕਿ ਬਹਿਬਲ ਗੋਲੀ ਕਾਂਡ ਅਤੇ ਫਰੀਦਕੋਟ ਦੀਆਂ ਜੋ ਬੇਅਦਬੀ ਦੀਆਂ ਘਟਨਾਵਾਂ ਹੋਈਆਂ ਸਨ, ਉਹਨਾਂ ਦੀ ਜਾਂਚ ਕਰ ਰਿਹਾ ਸੀ। ਉਹ ਜਾਂਚ ਉਹਨਾਂ ਨੇ ਬੜੀ ਨਿਰਪੱਖਤਾ ਨਾਲ ਕੀਤੀ, ਪਰ ਉਹਨਾਂ ਦੀ ਜਾਂਚ ਨੂੰ ਉਸ ਟਾਈਮ ਦੀ ਸਰਕਾਰ ਨੇ ਰੱਦੀ ਦੀ ਟੋਕਰੀ ਦੇ ਵਿੱਚ ਪਾ ਦਿੱਤਾ ਤੇ ਉਹ ਜਾਂਚ ਲੈਣ ਵਾਸਤੇ ਵੀ ਤਿਆਰ ਨਹੀਂ ਸਨ। ਉਹ ਉੱਥੇ ਇੱਕ ਆਪਣੇ ਕਲਰਕ ਸੀ ਜਿਹੜਾ ਮਹਿਕਮੇ ਦਾ, ਉਹਨੂੰ, ਪਰ ਉਹਨਾਂ ਨੇ ਜੋ ਖੁਲਾਸੇ ਕੀਤੇ ਨੇ ਇਸ ਬੇਅਦਬੀ ਮਾਮਲੇ ਵਿੱਚ ਦੇ ਨਾਲ ਜੁੜੇ ਹੋਈਆਂ ਸ਼ਖਸੀਅਤਾਂ ਜਿਹੜੀਆਂ ਪੰਥਕ ਆਪਣੇ ਆਪ ਨੂੰ ਕਹਾਉਂਦੀਆਂ ਸਨ, ਉਹਨਾਂ ਦੇ ਕੀ ਕਾਲੇ ਕਾਰਨਾਮੇ ਸੀ, ਉਹਨਾਂ ਨੇ ਇੱਕ ਵੋਟਾਂ ਦੀ ਰਾਜਨੀਤੀ ਦੇ ਲਈ ਕਿਵੇਂ ਪੰਥ ਨੂੰ, ਕਿਵੇਂ ਗੁਰੂ ਗ੍ਰੰਥ ਸਾਹਿਬ ਨੂੰ, ਕਿਵੇਂ ਸਿੱਖਾਂ ਦੀਆਂ ਭਾਵਨਾ ਨੂੰ ਠੇਸ ਪਹੁੰਚਾਈ। ਇਸ ਤੋਂ ਪਹਿਲਾਂ ਜਸਟਿਸ Ranjit Singh ਦੀ ਇਸ ਮੀਡੀਆ ਮਿਲਣੀ ਤੋਂ ਬਾਅਦ, ਚੈਨਲ ਮਿਲਣੀ ਤੋਂ ਬਾਅਦ ਪਹਿਲਾਂ pardeep kaler, ਜਿਹੜਾ ਕਿ ਡੇਰਾ ਮੁਖੀ ਦਾ ਸਿਆਸੀ ਵਿੰਗ ਦਾ ਪ੍ਰਧਾਨ ਸੀਗਾ, ਉਹਨੇ ਵੀ ਬਹੁਤ ਵੱਡੇ ਖੁਲਾਸੇ ਕੀਤੇ ਨੇ ਜਿਹੜੇ ਕਿ ਇਹਨਾਂ ਲੀਡਰਾਂ ਨੂੰ ਨੰਗਾ ਕਰਦੇ ਨੇ, ਇਹਨਾਂ ਦੀ ਕਰਤੂਤਾਂ ਨੂੰ ਨੰਗਾ ਕਰਦੇ ਨੇ ਕਿ ਇਹ ਕਿੰਨੇ ਕੁ ਗੁਰਸਿੱਖ ਨੇ, ਇਹ ਕਿੰਨੇ ਕੁ ਗੁਰੂ ਸਾਹਿਬ ਨੂੰ ਮੰਨਦੇ ਨੇ, ਕਿੰਨਾ ਕੁ ਇਹਨਾਂ ਦਾ ਅਦਬ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਹੈ। ਇਹਨਾਂ ਦਾ ਜੇ ਅਦਬ ਹੈ ਤਾਂ ਇੱਕੋ ਇੱਕ ਕੁਰਸੀ, ਇਹਨਾਂ ਦਾ ਦੀਨ, ਇਮਾਨ, ਧਰਮ ਸਭ ਕੁਝ ਕੁਰਸੀ ਹੈ। ਉਹ ਕੁਰਸੀ ਲਈ ਇਹ ਨੀਵੇਂ ਤੋਂ ਨੀਵੇਂ ਕੰਮ ਨਹੀਂ। ਉਹਦਾ ਖੁਲਾਸਾ ਪ੍ਰਦੀਪ ਨੇ ਕੀਤਾ ਕਿ ਉਸ ਟਾਈਮ ਡੇਰਾ ਮੁਖੀ ਨੂੰ ਵੋਟਾਂ ਲੈਣ ਦੇ ਲਈ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੇ ਸਾਥੀ ਸਮੇਤ ਇੱਕ ਸਵਿਫਟ ਕਾਰ ਦੇ ਵਿੱਚ ਉਹਨਾਂ ਨੂੰ ਮਿਲਣ।
ਉਹਨਾਂ ਨੂੰ ਬੰਬੇ ਮਿਲੇ, ਰਾਜਸਥਾਨ ਮਿਲੇ ਤੇ ਉਹਨਾਂ ਨੂੰ ਕਿਹਾ ਸਾਡੀ ਮਦਦ ਕਰੋ, ਤੇ ਉਹਨਾਂ ਨੇ ਕਿਹਾ ਮਦਦ ਤਾਂ ਕਰਾਂਗੇ ਕਿ ਜਿਹੜੀ ਸਾਡੀ ਐਮ ਐਸ ਜੀ ਟੂ ਫਿਲਮ ਹੈ ਉਹਨੂੰ ਰਿਲੀਜ਼ ਕਰਾਓ, ਉਹਨੂੰ ਚੱਲਣ ਨਹੀਂ ਦੇ ਰਹੇ ਪੰਜਾਬ ਦੇ ਵਿੱਚ। ਉਹ ਕਹਿਣ ਲੱਗੇ ਤੁਸੀਂ ਐਂ ਕਰੋ, ਇੱਧਰ ਤੁਸੀਂ ਆਪਣੇ ਬਾਬੇ ਤੋਂ ਇੱਕ ਹਲਫਨਾਮਾ, ਇੱਕ ਮੁਆਫੀਨਾਮਾ ਲਿਖਾ ਕੇ ਦਿਓ ਤੇ ਮੈਂ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਸਾਹਿਬ ਪੇਸ਼ ਕਰਾਂਗਾ। ਉਹ ਕਹਿੰਦੇ ਕੰਮ ਹੋ ਜਾਊਗਾ। ਕਹਿੰਦਾ ਅਕਾਲ ਤਖਤ ਦੇ ਜਥੇਦਾਰ ਮੇਰੇ ਹੱਥ 'ਚ ਨੇ, ਜਿਵੇਂ ਬਾਬਾ ਤੁਹਾਡੇ ਹੱਥ ਦੇ ਵਿੱਚ। ਕਹਿੰਦੇ ਹਿੱਕ ਠੋਰ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਜਿਵੇਂ ਬਾਬਾ ਤੁਹਾਡੇ ਹੱਥਾਂ ਦੇ ਵਿੱਚ ਹੈ, ਇਦਾਂ ਹੀ akali dal ਦੇ ਹੱਥ ਦੇ ਵਿੱਚ ਅਕਾਲ ਤਖਤ ਦੇ ਜਥੇਦਾਰ ਤੇ ਸ਼੍ਰੋਮਣੀ ਕਮੇਟੀ। ਇਹ ਸਾਰਾ ਕੁਝ ਹੋਣ ਤੋਂ ਬਾਅਦ ਜਦੋਂ ਸਿੰਘ ਸਾਹਿਬਾਨਾਂ ਨੂੰ ਚੰਡੀਗੜ੍ਹ ਬੁਲਾ ਕੇ ਮੁਆਫੀਨਾਮਾ ਤੇ ਸਾਈਨ ਕੀਤੇ ਗਏ, ਐਲਾਨ ਕੀਤਾ ਗਿਆ, ਸੰਗਤਾਂ 'ਚ ਰੋਹ ਪੈਦਾ ਹੋਇਆ ਤੇ ਉਸ ਮਾਫੀ ਸੌਰੀ ਮਾਫੀਨਾਮਾ ਦੇਣ ਤੋਂ ਬਾਅਦ ਫਿਰ ਉਹਨੂੰ ਕਲੈਰੀਫਿਕੇਸ਼ਨ ਕਰਨ ਵਾਸਤੇ, ਸਿੱਧ ਸਾਬਤ ਕਰਨ ਵਾਸਤੇ ਨੱਬੇ ਲੱਖ ਦੇ ਇਸ਼ਤਿਹਾਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਵਾਏ ਗਏ ਕਿ ਜਿਹੜਾ ਇਹ ਫੈਸਲਾ ਹੋਇਆ ਇਹ ਹਿੰਦੂ ਭਾਈਚਾਰੇ ਵਾਸਤੇ ਵਧੀਆ। ਜਦੋਂ ਸਿੱਖਾਂ ਦੀ ਜ਼ਮੀਰ ਵਰੂੰਝੀ ਗਈ, ਸਿੱਖਾਂ ਦੇ ਜ਼ਖਮ ਦਿਲਾਂ ਦੇ ਉੱਤੇ ਡੂੰਘੇ ਹੁੰਦੇ ਗਏ, ਤਾਂ ਉਹਨਾਂ ਨੇ ਬਗਾਵਤ ਸ਼ੁਰੂ ਕੀਤੀ, ਧਰਨੇ ਦੇਣੇ ਸ਼ੁਰੂ ਕੀਤੇ। ਉੱਥੇ ਦੋ ਸਿੰਘ ਸ਼ਹੀਦ ਹੋਏ, ਉਹ ਵੀ ਇਹ ਸਰਕਾਰ ਦੇ ਟਾਈਮ ਦੇ ਉੱਤੇ ਹੋਏ। ਉਹ ਸਾਰੀ ਇਨਕੁਆਰੀ ਸੀ ਜਿਹੜੀ ਉਹ ਸਰਦਾਰ ਰਣਜੀਤ ਜਸਟਿਸ Ranjit Singh ਨੇ, ਪਰ ਉਹਦੀ ਇਨਕੁਆਰੀ ਦੇ ਵਿੱਚ ਨਾ ਉਹਨਾਂ ਨੂੰ ਉਸ ਟਾਈਮ ਦੇ ਮੁੱਖ ਮੰਤਰੀ ਨੇ ਤੇ ਨਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ, ਨਾ ਮੌਜੂਦਾ ਜੋ ਉੱਥੇ ਐਮ ਐਲ ਏ ਸੀ ਉਹਨਾਂ ਨੇ, ਨਾ ਅਕਾਲ ਤਖਤ ਦੇ ਕੋਈ ਸਹਿਯੋਗ ਨਹੀਂ ਦਿੱਤਾ ਹੈਗਾ।
ਹੂੰ
ਸਹਿਯੋਗ ਨਾ ਦੇਣ ਕਾਰਨ ਜੋ ਰਿਪੋਰਟ ਉਹਨਾਂ ਨੇ ਆਪਣੇ ਤੌਰ ਤੇ ਨਿੱਜੀ ਤੌਰ ਤੇ ਜਾ ਕੇ ਉੱਥੇ ਤਿਆਰ ਕੀਤੀ, ਉਹ ਜਦੋਂ ਚੰਡੀਗੜ੍ਹ ਦੇਣ ਵਾਸਤੇ ਗਏ ਤਾਂ ਕੋਈ ਰਿਸੀਵ ਕਰਨ ਨੂੰ ਤਿਆਰ ਨਹੀਂ ਸੀ। ਇਹ ਰਿਪੋਰਟ ਉੱਥੇ ਜਾ ਕੇ ਰਿਸੀਵ ਹੈ ਜਿਹਦਾ ਉਹਨਾਂ ਨੇ ਕੱਲ੍ਹ ਖੁਲਾਸਾ ਕੀਤਾ ਕਿ ਨਿੱਜੀ ਚੈਨਲ ਤੇ। ਬਹੁਤ ਹੀ ਮੈਂ ਕਹਿੰਦਾ ਸ਼ਰਮ ਦੀ ਤੇ ਗਿਰੀ ਹੋਈ ਕਮੀਣੀ ਗੱਲ ਹੈ, ਇੱਕ ਸਿੱਖ ਕੌਮ ਦੇ ਲੀਡਰ ਐਡੇ ਵੱਡੇ ਹੋ ਕੇ ਇੱਕ ਕੁਰਸੀ ਦੀ ਖਾਤਰ ਧਰਮ ਨੂੰ ਬਿਲਕੁਲ ਤਾਰ ਫਾੜ ਕਰ ਦੇਣ। ਮੈਂ ਕਹਿੰਦਾ ਜੇ ਕੋਈ ਆਮ ਬੰਦਾ ਹੋਵੇ ਉਹ ਨੱਕ ਡੋਬ ਕੇ ਉਹ ਮਰ ਸਕਦਾ, ਲੇਕਿਨ ਇਹਨਾਂ ਨੂੰ ਪਤਾ ਨਹੀਂ ਇਹ ਜ਼ਮੀਰ ਇਹਨਾਂ ਦੀ ਕੀ ਕਹਿੰਦੀ।
ਸੰਧੂ ਸਾਹਿਬ, ਦੋ ਪੱਖ ਹੁੰਦੇ ਨੇ, ਇੱਕ ਪੱਖ ਪਾਸੇ ਤਾਂ ਇਲਜ਼ਾਮ ਲੱਗ ਗਏ, ਦੂਜੇ ਪਾਸੇ ਉਹ ਸਪਸ਼ਟੀਕਰਨ ਵੀ ਨਾਲ ਦੀ ਨਾਲ ਦੇ ਰਹੇ ਨੇ। akali dal ਦੇ ਲੀਡਰ ਵਿਰਸਾ ਸਿੰਘ ਵਲਟੋਹਾ ਆਏ ਸਾਹਮਣੇ, ਉਹਨਾਂ ਨੇ ਖੁਲਾਸੇ ਕੀਤੇ, ਉਸ ਤੋਂ ਬਾਅਦ sukhbir badal ਦਾ ਵੀ ਸਪਸ਼ਟੀਕਰਨ ਆਇਆ ਤੇ ਇੱਥੋਂ ਤੱਕ ਕਿ ਐਸਜੀਪੀਸੀ ਮੈਂਬਰ ਵੀ ਸਪਸ਼ਟੀਕਰਨ ਦੇਣ ਤੇ ਆਏ ਹੋਏ ਨੇ। ਤਾਂ ਇਹਨੂੰ ਕਿਵੇਂ ਦੇਖਦੇ ਹੋ? ਇਹਨਾਂ ਚੀਜ਼ਾਂ ਨੂੰ ਲੈ ਕੇ ਕੋਈ ਪ੍ਰਭਾਵ ਪਊਗਾ? akali dal ਦੀ ਸਾਖ ਬਚ ਸਕਦੀ ਹੈ ਜਿਹੜਾ ਸਪਸ਼ਟੀਕਰਨ ਦੇ ਰਹੇ ਨੇ ਬਾਰ-ਬਾਰ?
ਚੱਠਾ ਸਾਹਿਬ, ਚੋਰਾਂ ਯਾਰਾਂ ਲੀਡਰਾਂ ਦੇ ਕਸਮਾਂ ਨਾਲ ਵਪਾਰ। ਕਸਮ ਸਪਸ਼ਟੀਕਰਨ ਹੁੰਦਾ ਵੀ ਮੈਂ ਕਸਮ ਖਾਨਾ, ਮੈਂ ਨਹੀਂ। ਜਿਹੜੀ ਚੀਜ਼ ਪ੍ਰਤੱਖ ਨੂੰ ਪ੍ਰੂਫ ਦੀ ਲੋੜ ਨਹੀਂ ਹੈਗੀ, ਜਿਹੜੀ ਚੀਜ਼ ਸਾਹਮਣੇ ਆ ਗਈ ਹੈ ਉਹਨੂੰ ਕਿਵੇਂ ਝੁਠਲਾਇਆ ਜਾ ਸਕਦਾ। ਫਿਰ ਦੇਖਿਆ ਜਦੋਂ Beadbi ਮਾਮਲੇ ਦੇ ਵਿੱਚ akali dal ਦੀ ਹਾਰ ਹੋਈ, ਬਹੁਤ ਵੱਡੀ, ਬਹੁਤ ਵੱਡੀ ਹਾਰ ਹੋਈ, ਤੇ ਉਸ ਟਾਈਮ ਮੈਂਬਰ ਪਾਰਲੀਮੈਂਟ ਵੀ ਸੀ ਤੇ ਮੰਤਰੀ ਵੀ ਸੀ ਹਰਸਿਮਰਤ ਕੌਰ। ਉਹਨੇ ਮੱਥਾ ਟੇਕ ਕੇ ਦਰਬਾਰ ਸਾਹਿਬ ਕਿਹਾ ਸੀ ਜਿਹਨੇ ਇਹ ਬੇਅਦਬੀਆਂ ਕੀਤੀਆਂ ਨੇ ਜਾਂ ਜਿਹੜੇ ਇਹਦੇ ਵਿੱਚ ਇਨਵੋਲਵ ਨੇ ਜਾਂ ਜਿਹੜੇ ਇਹਦੇ ਵਿੱਚ ਕਰ ਉਹਨਾਂ ਦਾ ਕੱਖ ਨਾ ਰਹੇ, ਤੇ ਉਹਨਾਂ ਨੇ ਕਸਮ ਖਾਧੀ। ਅੱਜ ਤੁਸੀਂ ਦੇਖ ਲਓ, ਜਿਨ੍ਹਾਂ ਨੇ Beadbi ਜਿਨ੍ਹਾਂ ਦੇ ਰਾਜ ਵਿੱਚ ਕੀਤੀ ਹੈ, ਉਹਨਾਂ ਦਾ ਕੱਖ ਰਹਿ ਗਿਆ? ਅੱਜ ਉਹ ਲੀਰੋ ਲੀਰ ਹੋ ਕੇ ਜਿਵੇਂ ਕੀੜਿਆਂ ਵਾਲਾ ਕੁੱਤਾ ਆਪਣੀ ਗਰਦਨ ਲੁਕਾਉਂਦਾ ਫਿਰਦਾ, ਇਸ ਤਰ੍ਹਾਂ ਲੁਕਾਉਂਦੇ ਫਿਰਦੇ ਨੇ। ਜਿਹੜੇ ਉਹਨਾਂ ਦੇ ਸਹਿਯੋਗੀ ਸਨ ਉਹ ਅਲੱਗ ਆਪਣੇ ਹਲਫੀਆ ਬਿਆਨ ਜਾਂ ਖਿਮਾ ਜਾਚਕਾਂ ਕਰਨ ਨੂੰ ਮਿਲਦੇ। ਤੇ ਆਪਾਂ ਕਹੀਏ ਜਿਹੜੇ ਬਾਗੀ ਨੇ ਇਹ ਵੀ ਨਾਲੇ ਸੀ ਉਸ ਟਾਈਮ, ਕਿਉਂਕਿ ਉਸ ਟਾਈਮ ਮੰਤਰੀ ਸਨ ਪਰ ਕਿਸੇ ਦੀ ਤਾਕਤ ਨਹੀਂ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਦੇ ਬਾਦਲ ਦੇ ਸਾਹਮਣੇ ਜਾਂ ਸੁਖਬੀਰ ਸਿੰਘ ਜੀ ਬਾਦਲ ਦੇ ਸਾਹਮਣੇ ਕੋਈ ਬੋਲ ਸਕਦਾ। ਜਿਵੇਂ ਕਹਿੰਦੇ ਆ ਵੀ ਬਿੱਲੀ, ਚੂਹੇ ਕਹਿਣਗੇ ਬਿੱਲੀ ਦੇ ਗਲ ਦੇ ਵਿੱਚ ਆਪਾਂ ਘੰਟੀ ਪਾਉਣੀ ਹੈ, ਜਦੋਂ ਬਿੱਲੀ ਦਾ ਪਤਾ ਲੱਗ ਜੇ। ਉਹ ਕਹਿੰਦਾ ਪਾਊ ਕੌਣ, ਜਿਹੜਾ ਪਾਊਗਾ ਉਹੀ ਝਟਕਿਆ ਜਾਊਗਾ। ਇਸ ਲਈ ਇਹ ਸਾਰੇ ਹੀ ਡਰਦੇ ਸਨ ਘੰਟੀ ਪਾਉਣ ਦੇ ਬਜਾਏ। ਹੁਣ ਜਦੋਂ ਸੱਤਾ ਤੋਂ ਲਾਂਭੇ ਹੋ ਗਏ, ਨਾ ਪੱਲੇ ਉਹਨਾਂ ਦੇ ਕੁਛ ਰਿਹਾ, ਨਾ ਪੱਲੇ ਇਹਨਾਂ ਦੇ ਕੁਛ ਰਿਹਾ, ਹੁਣ ਇੱਕ ਦੂਜੇ ਉੱਤੇ ਦੋਸ਼ਬਾਜ਼ੀ ਲਾ ਕੇ ਗੱਲ ਕਰੇ। ਹੁਣ ਸਾਰੀ ਜਿਹੜੀ ਗੇਂਦ ਹੈ ਉਹ ਅਕਾਲ ਤਖਤ ਸਾਹਿਬ ਦੇ ਵਿਹੜੇ ਦੇ ਵਿੱਚ ਗਈ ਹੋਈ ਹੈ, ਕਿਉਂਕਿ ਜਿਹੜੇ ਨਾਰਾਜ਼ ਅਕਾਲੀ ਆਗੂ ਜਿਹਨਾਂ ਨੂੰ ਬਾਗੀ ਕਹਿੰਦੇ ਨੇ, ਉਹਨਾਂ ਨੇ ਇੱਕ ਜੁਲਾਈ ਨੂੰ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਖਿਮਾ ਜਾਚਨਾ ਕੀਤੀ ਹੈ ਤੇ ਮੰਗ ਕੀਤੀ ਹੈ ਕਿ ਸਾਡੇ ਸਮੇਂ ਦੇ ਵਿੱਚ ਜੋ ਗਲਤੀਆਂ ਹੋਈਆਂ ਨੇ ਅਸੀਂ ਵੀ ਗੁਨਾਹਗਾਰ ਹਾਂ, ਕਿਉਂਕਿ ਅਸੀਂ ਉਸ ਟਾਈਮ ਬੋਲ ਨਹੀਂ ਸਕੇ ਹੈਗੇ, ਤੇ ਸਾਨੂੰ ਜੋ ਵੀ ਸਜ਼ਾ ਅਕਾਲ ਤਖਤ ਤੋਂ ਮਿਲੂਗੀ ਅਸੀਂ ਭੁਗਤਾਂਗੇ। ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜਿਨ੍ਹਾਂ ਨੇ ਇਹ ਗਲਤੀਆਂ ਕਰੀਆਂ ਨੇ ਜਾਂ ਸਾਤੋਂ ਕਰਵਾਈਆਂ ਨੇ ਉਹਨਾਂ ਤੋਂ ਵੀ ਸਪਸ਼ਟੀਕਰਨ ਲਿਆ ਜਾਵੇ। ਇਸ ਲਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਪੰਦਰਾਂ ਦਿਨ ਦਾ ਸਮਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਦਿੱਤਾ ਸੀ ਕਿ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਸਪਸ਼ਟੀਕਰਨ ਦਿਓ ਕਿ ਜੋ ਇਹ ਤੁਹਾਡੇ ਦੇ ਦੋਸ਼ ਲੱਗਦੇ ਨੇ ਇਹ ਸਹੀ। ਉਹਨਾਂ ਨੇ ਇੱਕ ਬੰਦ ਲਿਫਾਫੇ ਦੇ ਵਿੱਚ, ਕਿਉਂਕਿ akali dal ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਸਮੇਂ ਤੋਂ ਹੀ ਬੰਦ ਲਿਫਾਫਾ ਕਲਚਰ ਚੱਲਦਾ ਸੀ। ਉਹ ਪਹਿਲਾਂ ਐਸਜੀਪੀਸੀ ਚੋਣਾਂ ਵੀ ਚੱਲਦਾ ਸੀ, ਉਹੀ ਬੰਦ ਲਿਫਾਫਾ ਕਲਚਰ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਵੀ ਚਲਿਆ ਗਿਆ।
ਹੂੰ
ਪਹਿਲਾਂ ਤਾਂ ਇਹ ਬੰਦ ਲਿਫਾਫੇ ਕਲਚਰ ਦੇ ਉੱਤੇ ਹੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਐਕਸ਼ਨ ਲੈਣਾ ਚਾਹੀਦਾ। ਜਦੋਂ ਇੱਕ ਮੁਲਜ਼ਮ ਦੇ ਤੌਰ ਦੇ ਉੱਤੇ ਸਪਸ਼ਟੀਕਰਨ ਦੇਣ ਤੁਸੀਂ ਆ ਰਹੇ ਹੋ, ਤੁਸੀਂ ਸਿੱਧੀ ਸੰਗਤ ਦੇ ਸਾਹਮਣੇ ਕਹੋ ਕਿ ਮੇਰੇ ਤੋਂ ਇਹ ਗਲਤੀਆਂ ਹੋਈਆਂ ਨੇ ਜਾਂ ਨਹੀਂ ਹੋਈਆਂ, ਉਹਦਾ ਸਪਸ਼ਟੀਕਰਨ ਬੰਦ ਲਿਫਾਫੇ ਦੇ ਵਿੱਚ ਉਹ ਕੋਈ ਦੇਣ ਦਾ ਕੀ ਮਤਲਬ ਕਿ ਲੋਕਾਂ ਨੂੰ ਪਤਾ ਨਾ ਲੱਗੇ।
ਹੂੰ
ਪਰ ਅੱਜ ਦੁਨੀਆ ਇੰਨੀ ਕਮਲੀ ਦੀ, ਮੀਡੀਆ ਬੜਾ ਮੀਡੀਆ ਤੁਹਾਡੇ ਅੱਖ ਦੇ ਵਿੱਚੋਂ ਇੱਕ ਗਿਰਿਆ ਹੋਇਆ ਹੰਝੂ ਵੀ ਦੱਸ ਦਿੰਦਾ ਕਿ ਹੰਝੂ ਇਹ ਪਿਆਰ ਦਾ ਗਿਰਿਆ ਕਿ ਨਫ਼ਰਤ ਦਾ ਹੰਝੂ ਗਿਰਿਆ।
ਇਸ ਲਈ ਸਿੰਘ ਸਾਹਿਬ ਨੇ ਹੁਣ ਕੀ ਫੈਸਲਾ ਲੈਣਾ। ਦੂਜੀ ਗੱਲ, ਉਹਨਾਂ ਨੇ ਜਿੱਥੇ
ਖਾਲਗੂ ਸਾਹਿਬ ਖਾਲਗੂ ਸਾਹਿਬ ਆਪਣੇ ਆਪਣੇ ਆਪ ਨੂੰ ਪੰਥਕ ਲੀਡਰ ਅਖਵਾਉਣ ਵਾਲਿਆਂ ਨੂੰ ਡੇਰਾ ਡੇਰਿਆਂ ਤੇ ਜਾ ਕੇ ਵੋਟਾਂ ਲੈਣ ਦੀ ਮਜਬੂਰੀ ਹੁੰਦੀ ਆ, ਤਾਂ ਫਿਰ ਅੰਮ੍ਰਿਤਪਾਲ ਦੀ ਮਜਬੂਰੀ ਕਿਉਂ ਨਹੀਂ ਰਹੀ? ਉਹ ਵੀ ਤਾਂ ਆਪਣੇ ਆਪ ਨੂੰ ਪੰਥਕ ਕਹਾਉਂਦੇ ਸੀਗੇ, ਉਹ ਡੇਰਿਆਂ ਤੇ ਨਹੀਂ ਗਏ, ਫਿਰ ਵੀ ਐਡੀ ਵੱਡੀ ਲੀਡ ਨਾਲ ਜਿੱਤੇ ਨੇ।
ਚੱਠਾ ਸਾਹਿਬ, ਜਿਹੜਾ ਸਾਡਾ ਸਿਆਸੀ ਕਲਚਰ ਹੈ ਇਹ ਬਦਲ ਚੁੱਕਿਆ ਹੈ। ਮੈਂ ਤਾਂ ਪਹਿਲਾਂ ਕਹਿਣਾ ਵੀ ਇਹਦਾ ਸਿਆਸੀ ਲੋਕਾਂ ਦਾ ਕੋਈ ਦੀਨ ਮਜ਼ਹਬ ਧਰਮ ਨਹੀਂ ਹੁੰਦਾ, ਇਹਨਾਂ ਦਾ ਧਰਮ ਇੱਕੋ ਇੱਕ ਕੁਰਸੀ ਧਰਮ ਹੈ। ਸਾਨੂੰ ਕੁਰਸੀ ਮਿਲਣੀ ਚਾਹੀਦੀ ਹੈ, ਚਾਹੇ ਸਾਤੋਂ ਨੱਕ ਨਾਲ ਲਕੀਰਾਂ ਕਢਾ ਲਓ, ਚਾਹੇ ਸਾਨੂੰ ਮੰਦਿਰ 'ਚ ਜਾ ਕੇ ਸਾਤੇ ਟੀਕੇ ਲਵਾ ਲਓ, ਚਾਹੇ ਮੁਸਲਮਾਨ ਮਸਜਿਦ ਜਾ ਕੇ ਸਾਤੋਂ ਕਲਮਾ ਪੜ੍ਹਾ ਲਓ, ਚਾਹੇ ramrahim ਦੇ ਡੇਰੇ ਤੇ ਜਾ ਕੇ ਬੰਦਨਾ ਕਰ ਲਓ। ਇਹਨਾਂ ਦਾ ਵੋਟਾਂ ਤੱਕ ਮਤਲਬ ਹੁੰਦਾ, ਇਹਨਾਂ ਨੂੰ ਧਰਮ ਤੱਕ ਮਤਲਬ ਨਹੀਂ ਹੁੰਦਾ। ਜਦ ਤੱਕ ਜਦ ਧਰਮ ਹੈ, ਸਿਆਸਤ ਦੇ ਉੱਤੇ ਧਰਮ ਹਾਵੀ ਨਹੀਂ ਹੁੰਦਾ, ਜਦ ਤੱਕ ਪੰਜਾਬ ਦੀ ਸਿਆਸਤ, ਸਿੱਖ ਸਿਆਸਤ ਚੰਗੀ ਤਰ੍ਹਾਂ ਨਹੀਂ ਚੱਲਦੀ। ਹੁਣ ਸਿਆਸਤ ਦੇ ਉੱਤੇ, ਧਰਮ ਦੇ ਉੱਤੇ ਸਿਆਸਤ ਹਾਵੀ ਹੈ। ਕਿਤੇ ਤਾਂ ਧਰਮ ਨੂੰ ਹਾਵੀ ਹੋਣਾ ਚਾਹੀਦਾ ਸਿਆਸਤ ਦੇ ਉੱਤੇ, ਹੁਣ ਉਲਟਾ ਹੋ ਗਿਆ। ਹੁਣ ਸਿਆਸਤ ਧਰਮ ਦੇ ਉੱਤੇ ਹਾਵੀ ਹੈ, ਜਦੋਂ ਕਿ ਸਿਆਸਤੀ ਲੋਕ ਹੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਿਯੁਕਤ ਕਰਦੇ ਨੇ, ਉਹਨਾਂ ਦੀ ਅਪੁਆਇੰਟਮੈਂਟ ਕਰਦੇ ਨੇ, ਉਹਨਾਂ ਦੀ ਬਦਲੀਆਂ ਕਰਦੇ ਨੇ, ਫਿਰ ਉਹ ਸਿੰਘ ਸਾਹਿਬ ਕਿਵੇਂ ਉਹਨਾਂ ਦੇ ਖਿਲਾਫ ਜਾ ਸਕਣ? ਇਹ ਕੋਈ ਜ਼ਮੀਰ ਵਾਲਾ, ਸੱਚਾ ਸੁੱਚਾ, ਉਹ ਪਰਮਾਤਮਾ ਨੂੰ ਮੰਨਣ ਵਾਲਾ, ਉਹਦੀ ਸ਼ਕਤੀ ਵਾਲਾ, ਉਹੀ ਕੋਈ ਸਹੀ ਫੈਸਲਾ ਦੇ ਸਕਦਾ ਹੈ। ਜਿਵੇਂ ਭਾਈ ਰਣਜੀਤ, ਜਸਟਿਸ Ranjitsingh ਨੇ ਕਿਹਾ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਪਹਿਲਾਂ ਕਿਹਾ ਸੀ ਕਿ ਇਹਦਾ ਫੈਸਲਾ ਹੋਣ ਵਾਲਾ ਨਹੀਂ ਹੈਗਾ, ਇਹ ਸਿਆਸਤ ਦੀ ਬਲੀ ਚੜ੍ਹਿਆ ਹੋਇਆ ਹੈ। ਜੇ ਇਹ ਸਿਆਸਤ ਦੀ ਬਲੀ ਇਸ ਤਰ੍ਹਾਂ ਹੀ ਚੜ੍ਹ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ akali dal ਦੀ ਦੁਰਦਸ਼ਾ ਜਿਹੜੀ ਹੁਣ ਹੋਈ ਹੈ, ਹੁਣ ਤਿੰਨਾਂ ਤੇ ਉੱਤੇ ਆ ਗਿਆ, ਹੋ ਸਕਦਾ ਕਿ ਜ਼ੀਰੋ ਦੇ ਉੱਤੇ ਆ ਜਾਣ। ਜਦ ਤੱਕ ਕੋਈ ਪੰਥ ਦੇ ਵਿੱਚ ਕੋਈ ਨਾਮਵਰ ਤਾਕਤ, ਕੋਈ ਚੰਗੀ ਹਸੀਅਤ, ਗੁਰੂ ਘਰ ਨੂੰ ਮੰਨਣ ਵਾਲੀ ਸਿਆਸਤ ਤੋਂ ਉੱਪਰ ਉੱਠਣ ਵਾਲੀ ਸ਼ਖਸੀਅਤ ਇਹਦੀ ਬਾਗਡੋਰ ਨਹੀਂ ਸੰਭਾਲਦੀ, ਜਦ ਤੱਕ akali dal ਦੀਆਂ ਗੂੰਜਾਂ ਨਹੀਂ ਪੈ ਸਕਦੀਆਂ। ਸਾਡੇ ਪੁਰਾਣੇ ਲੀਡਰਾਂ ਤਾਂ ਇੱਥੇ ਤੱਕ ਜਾਵੇ, ਮੈਂ ਉਜੜਾਂ ਪੰਥ ਜੀਵੇ ਮਨ ਚੌਕ ਹਨੇਰਾ।
ਹੂੰ
ਪਰ ਹੁਣ ਕੀ ਹੈ, ਹੁਣ ਕੀ ਮੈਂ ਪੰਥ ਉਜੜੇ ਮੈਂ ਬਸਾਂ ਚੌਕ ਹਨੇਰੇ ਦੀ ਸਿਆਸਤ ਚੱਲ ਰਹੀ ਹੈ। ਇਹ ਬਹੁਤ ਜਲਦੀ ਖਤਮ ਹੋਣੀ ਵਾਲੀ ਵਾਲੀ ਹੈ, ਕਿਉਂਕਿ ਸਮਾਂ ਕਦੇ ਨਹੀਂ ਕਿਸੇ ਨੂੰ ਸਮਾਂ ਦਿੰਦਾ।
ਜੀ ਹੂੰ
ਸਮਾਂ ਇੱਕ ਬਹੁਤ ਬਲਵਾਨ ਹੈ, ਇਹ ਸਮਾਂ ਦਿਨ ਰਾਤ ਟਿਕ ਟਿਕ ਕਰਕੇ ਚੱਲਦਾ ਹੈ। ਸਮਾਂ ਕਦੇ ਨਹੀਂ ਕਿਸੇ ਨੂੰ ਸਮਾਂ ਦਿੰਦਾ। ਜਿਹੜਾ ਸਮੇਂ ਦੀ ਕਦਰ ਪਛਾਣਦਾ ਨਹੀਂ, ਉਹਨੂੰ ਹੋਰ ਨੇ ਉੱਚਾ ਕੀ ਚੁੱਕਣਾ ਏ, ਜਿਹੜਾ ਆਪ ਉੱਚਾ ਹੋਣ ਜਾਣਦਾ ਨਹੀਂ। ਉੱਚਾ ਕਿਵੇਂ ਹੋਣਾ ਕਿ ਸਾਡੇ ਪੱਲੇ ਸੱਚਾਈ, ਧਰਮ, ਇਮਾਨ, ਇਹ ਘਰੇਲੂ ਆਪਣੀਆਂ ਉਹ ਨਾ ਹੋਣ ਕਿ ਕੁਨਬਾ ਪਰਵਰੀ, ਕਿ ਮੇਰੇ ਤੋਂ ਬਾਅਦ ਮੇਰਾ ਮੁੰਡਾ ਆ ਜੇ, ਮੇਰੇ ਮੁੰਡੇ ਤੋਂ ਬਾਅਦ ਮੇਰਾ ਪੋਤਾ ਆ ਜੇ, ਮੇਰੀ ਘਰ ਵਾਲੀ ਆ ਜੇ, ਮੇਰੀ ਆ ਜੇ, ਮੇਰਾ ਸਾਲਾ ਆ ਜੇ, ਮੇਰਾ ਜੀਜਾ ਆ ਜੇ। ਪੰਥ ਨੇ ਕੋਈ ਰਵਾਇਤ ਨਹੀਂ ਸੀ ਚਲਾਈ ਵੀ ਇਹ ਖਾਨਦਾਨੀ ਹੋਵੇ। ਜੇ ਖਾਨਦਾਨੀ ਰਵਾਇਤ ਚੱਲੇ ਤਾਂ ਗੁਰੂ ਨਾਨਕ ਦੇਵ ਜੀ ਆਪਣੇ ਪੁੱਤਰਾਂ ਨੂੰ ਗੱਦੀ ਦੇ ਸਕਦੇ ਸੀ। ਤੇ ਇਸੇ ਤਰ੍ਹਾਂ ਅਹ ਸਾਹਿਬ ਮੋਹਨ ਸਿੰਘ ਤੁੜ ਵੀ ਪ੍ਰਧਾਨ ਰਹੇ ਨੇ, ਉਹ ਵੀ ਆਪਣੇ ਬੱਚਿਆਂ ਨੂੰ ਬਣਾ ਸਕਦੇ ਸੀ। ਉਸ ਤੋਂ ਬਾਅਦ ਸੰਤ ਲੌਂਗੋਵਾਲ ਵੀ ਕਿਸੇ ਨੂੰ ਬਣਾ ਸਕਦੇ ਸੀ, ਸਰਦਾਰ ਸਰਜੀਤ ਸਿੰਘ ਬਰਨਾਲਾ ਵੀ ਆਪਣੇ ਪੁੱਤਰ ਨੂੰ। ਪਰ ਇਹ ਪੁੱਤਰ ਮੋਹ ਜਦੋਂ ਜਾਗੇ, ਪੁੱਤਰ ਮੋਹ ਪਿੱਛੇ ਵੀ ਸਰਦਾਰ ਗੁਰਚਰਨ ਸਿੰਘ ਟੌਹੜੇ ਦੀ ਬਲੀ ਲਈ ਗਈ ਹੈ। ਉਹਨਾਂ ਨੇ ਇੰਨੀ ਗੱਲ ਇਹ ਕਹੀ ਸੀ ਪ੍ਰਕਾਸ਼ ਸਿੰਘ ਬਾਦਲ ਨੂੰ ਕਿ ਬਾਦਲ ਸਾਹਿਬ, ਤੁਹਾਡੇ ਕੋਲ ਦੋ ਜ਼ਿੰਮੇਵਾਰੀਆਂ ਨੇ, ਤੁਸੀਂ akali dal ਦੇ ਪ੍ਰਧਾਨ ਵੀ ਹੋ, ਤੁਸੀਂ ਚੀਫ ਮਿਨਿਸਟਰ punjab ਵੀ ਹੋ, ਆਮ ਵਰਕਰ ਤੁਹਾਨੂੰ ਮਿਲ ਨਹੀਂ ਸਕਦਾ, ਕਿਸੇ ਚੰਗੇ ਆਪਣੇ ਨਜ਼ਦੀਕੀ ਨੂੰ ਇਹ ਜ਼ਿੰਮੇਵਾਰੀ ਦਿਓ। ਇਸੇ ਗੱਲ ਦਾ ਇੰਨਾ ਪੌੜਾ ਚੱਕਿਆ ਕਿ ਬਾਦਲ ਸਾਹਿਬ, ਟੌਹੜਾ ਸਾਹਿਬ ਖੁਸ਼ ਨਹੀਂ ਹੈਗੇ ਬਾਦਲ ਸਾਹਿਬ ਤਾਂ। ਉਹਨਾਂ ਦੇ ਖਿਲਾਫ ਜਿਹੜੇ ਉਸ ਟਾਈਮ ਦੇ ਨੇੜੇ ਵਾਲੇ ਆਗੂ ਸਨ, ਉਹਨਾਂ ਨੇ ਬਿਆਨ ਦੇ ਦੇ ਕੇ ਉਹਨਾਂ ਨੂੰ ਉੱਨੀ ਸੌ ਨੜਿਨਵੇਂ ਦੀ ਤਿੰਨ ਸੌ ਸਾਲਾ ਸਮਾਗਮ ਤੋਂ ਪਹਿਲਾਂ ਹੀ ਗੱਦੀ ਤੋਂ ਉਤਾਰ ਦਿੱਤਾ ਸੀ ਤੇ ਆਪਣਾ ਪ੍ਰਧਾਨ ਬੀਬੀ ਜਗੀਰ ਕੌਰ ਨੂੰ ਨਿਯੁਕਤ ਕਰ
ਹੂੰ ਖਾਂਗੂ ਸਾਹਿਬ ਕਹਿੰਦੇ ਅਰਦਾਸ ਬੜੀ ਤਾਕਤ ਹੁੰਦੀ ਹੈ। ਹਰਸਿਮਰਤ ਬਾਦਲ ਹੁਣੀ ਵੀ ਕਹਿੰਦੇ ਸੀ, ਕਹਿੰਦੇ ਅਸੀਂ ਕੁਛ ਨਹੀਂ ਕੀਤਾ ਹੈਗਾ, ਸਾਨੂੰ ਸਿਆਸੀ ਤੌਰ ਤੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਉਹਨਾਂ ਨੇ ਹਰਿਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋ ਕੇ ਅਰਦਾਸ ਕੀਤੀ ਸੀ ਕਿ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ, ਕਰਵਾਈ ਹੈ, ਜਾਂ ਜਿਹੜੇ ਵੀ ਬੇਅਦਬੀ ਦੇ ਮੁੱਦੇ ਤੇ ਸਿਆਸਤ ਕਰ ਰਹੇ ਨੇ, ਉਹਨਾਂ ਦਾ ਕੱਖ ਨਾ ਰਹੇ। ਤਾਂ ਕੋਈ ਨਤੀਜਾ ਦੇਖਣ ਨੂੰ ਮਿਲਿਆ ਤੁਹਾਨੂੰ?
ਦਿੱਤਾ। ਸਾਹਿਬ, ਉਹ ਮਹਾਨ ਪਵਿੱਤਰ ਸਥਾਨ ਧੰਨ ਧੰਨ ਗੁਰੂ ਰਾਮਦਾਸ ਜੀ ਦਾ ਹਰਿਮੰਦਰ ਸਾਹਿਬ ਦੀ ਨਤਮਸਤਕ ਹੋ ਕੇ ਹਰਸਿਮਰਤ ਕੌਰ ਨੇ ਅਰਦਾਸ ਕੀਤੀ ਹੈ ਕਿ ਜਿਨ੍ਹਾਂ ਨੇ ਇਹ ਬੇਅਦਬੀ ਕੀਤੀ ਹੈ ਜਾਂ ਜਿਨ੍ਹਾਂ ਇਸ ਬੇਅਦਬੀ ਦੇ ਵਿੱਚ ਦੀ ਸ਼ਮੂਲੀਅਤ ਹੋਈ ਹੈ ਜਾਂ ਜਿਹੜੇ ਇਹਦਾ ਸਿਆਸੀ ਲਾਹਾ ਲੈਣਾ ਚਾਹੁੰਦੇ ਨੇ, ਉਹਨਾਂ ਦਾ ਕੱਖ ਨਾ ਰਹੇ। ਚੱਠਾ ਸਾਹਿਬ, ਤੁਸੀਂ ਆਪ ਹੀ ਦੇਖ ਲਓ, ਹੁਣ ਤੁਸੀਂ ਉਹਨਾਂ ਦਾ ਕੱਖ ਰਿਹਾ? ਅੱਜ ਉਹ ਲੀਰੋ ਲੀਰ ਹੋਏ ਫਿਰਦੇ ਨੇ, ਅੱਜ ਲੋਕ ਉਹਨਾਂ ਨੂੰ ਮੂੰਹ ਲਾਉਣ ਨੂੰ ਤਿਆਰ ਨਹੀਂ ਹੈਗੇ। ਉਹ ਇਸ ਤਰ੍ਹਾਂ ਆਪਣੇ ਆਪ ਨੂੰ ਤਾਂ ਹੁੰਦਾ ਕਿ ਬੇਸ਼ਰਮ ਇੱਕ ਮਰ ਨਹੀਂ ਸਕਦੇ, ਉਹਨਾਂ ਕੋਲ ਮਰਨ ਦੀ ਆਪਣੇ ਹੱਥ ਨਹੀਂ, ਲੇਕਿਨ ਉਹ ਅੰਦਰੋਂ ਮਰੇ ਹੋਏ ਨੇ। ਉਹ ਜਿੱਦਾਂ ਹੁੰਦਾ ਚਿੰਤਾ ਚਿਖਾ ਬਰਾਬਰ ਹੁੰਦੀ ਹੈ, ਉਹ ਇਸ ਚਿੰਤਾ ਵਿੱਚ ਡੁੱਬੇ ਹੋਏ ਨੇ ਕਿ ਉਹ ਆਪਣੇ ਹੁਣ ਜਿਹੜੇ ਸਾਥੀ ਨੇ ਉਹਨਾਂ ਤੋਂ ਬਿਆਨ ਦਵਾ ਰਹੇ ਨੇ, ਆਪ ਨਹੀਂ ਬੋਲਦੇ। ਉਹਨਾਂ ਨੂੰ ਕਹਿੰਦੇ ਨੇ ਜੀ ਇਹ ਤਾਂ ਬਹੁਤ ਚੰਗੇ ਸੀ ਜੀ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤੇ। ਸਚਾਈ ਛੁਪ ਨਹੀਂ ਸਕਤੀ ਬਨਾਵਟ ਕੇ ਅਸੂਲੋਂ ਸੇ। ਸਚਾਈ ਛੁਪਦੀ ਨਹੀਂ ਹੈਗੀ, ਜੋ ਚੀਜ਼ ਸਾਹਮਣੇ ਆ ਔਰ ਸਚਾਈ ਸਾਹਮਣੇ ਆ ਗਈ ਹੈ। ਜਿਵੇਂ ਮੈਂ ਕਿਹਾ, ਸਮਾਂ ਸਮਾਂ ਨਹੀਂ ਕਿਸੇ ਦਿੰਦਾ, ਸਮਾਂ ਆਪਣਾ ਰਿਜ਼ਲਟ ਆਪ ਕੱਢ ਕੇ ਸਾਹਮਣੇ ਰੱਖਦਾ। ਹੁਣ ਥੋੜੇ ਦਿਨਾਂ ਦੇ ਵਿੱਚ ਹੀ ਦੇਖੋ, ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਉਹ ਚਿੱਠੀ ਖੋਲ ਕੇ ਸੰਗਤ ਦੇ ਸਾਹਮਣੇ ਜਾਰੀ ਕਰਨੀ ਹੈ, ਉਹਦੇ ਵਿੱਚ ਕੀ ਅੱਗੇ ਸਵਾਲ ਆਉਂਦੇ ਨੇ, ਕੀ ਸਜ਼ਾ ਮਿਲਦੀ ਹੈ, ਇਹ ਸਾਹਮਣੇ ਪ੍ਰਤੱਖ ਨੂੰ ਪ੍ਰੂਫ ਲੋੜ ਨਹੀਂ ਕੋਈ।
ਬਹੁਤ ਬਹੁਤ ਤੁਹਾਡਾ ਧੰਨਵਾਦ ਖਾਨ ਸਾਹਿਬ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਤੁਹਾਡਾ ਵੀ, ਸਤਿਕਾਰਯੋਗ ਸਰੋਤਿਆਂ ਦਾ ਵੀ ਬਹੁਤ ਧੰਨਵਾਦ। ਪਰਮਾਤਮਾ ਸਾਨੂੰ ਸੁਮੱਤ ਬਖਸ਼ੇ ਕਿ ਅਸੀਂ ਸਿਆਸਤ ਪਿੱਛੇ ਧਰਮ ਨੂੰ ਖਿਲਵਾੜ ਨਾ ਕਰੀਏ।
ਬਿਲਕੁਲ, ਤਾਂ ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਇਸ ਵਿਸ਼ੇ ਦੇ ਉੱਤੇ ਡੂੰਘਾਈ ਨਾਲ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਪਸੰਦ ਕਰਨਗੇ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।